ਲੈ ਬਾਈ, ਪੱਠ ਲੈਣੀ ਅਸੀਂ ਦੋ ਤਿੰਨ ਹਜ਼ਾਰ, ਅੱਜ ਮਿਲ ਜੇ, ਮਹੀਨੇ ਨੂੰ ਮਿਲ ਜੇ, ਚਾਰ ਮਹੀਨੇ ਨੂੰ ਦੇ ਮਾਲਕ ਨੇ।
ਕੋਈ ਗੱਲ ਨਹੀਂ। ਠੀਕ ਆ, ਠੀਕ ਆ ਜੀ, ਠੀਕ।
ਹਾਂ,
ਦੇਖ ਲਓ ਜਿੰਨੇ ਦੀ ਹੈਗੀ ਲੈ ਜਾਓ।
ਕਿਉਂ ਜਨਾਬ? ਆਹ ਦੋ ਮਾਈਕ ਮੁੰਡਿਓ ਡਾਕਟਰ ਸਾਹਿਬ ਦੇ ਲਾ ਦੋ, ਮੇਰੇ ਵਾਲੇ ਪੱਟ ਕੇ ਦੇ ਲਾ ਦੋ।
ਕੋਈ ਨਹੀਂ, ਮਾਈਕ ਨੂੰ ਤੁਸੀਂ, ਉਹ ਕੋਈ ਨਹੀਂ, ਮਾਈਕ ਹੀ ਆ, ਕੋਈ ਗੱਲ ਨਹੀਂ।
ਲਾਓ ਜੀ, ਲਾਓ ਲਾਓ।
ਤੁਸੀਂ ਨਹੀਂ ਨਹੀਂ ਦਿੱਕਤ ਨਹੀਂ, ਚੱਕੋ, ਗੱਲ ਕਰੋ, ਫਾਈਨਲ ਕਰੀਏ।
ਬਸ ਛੱਡ ਦੇ ਪੰਜ ਸੌ ਦਾ ਲੋਟ, ਫਿਰ ਥੱਲੇ ਧਰਤੀ ਮਾਤਾ ਨੂੰ ਟੇਕੀਏ ਮੱਥਾ। ਲੈ ਭਾਈ, ਤੇਰੇ ਖਾੜੇ ਤੋਂ ਚੱਲ ਰਹੇ ਆ, ਰੱਬ ਹੱਥਾਂ ਦੀ ਖੈਰ ਸੁੱਖ ਰੱਖੇ। ਲੈ ਮੈਂ ਵੀ ਕਿਹੜਾ ਕਰੂ ਸੌਦਾ, ਬਾਈ ਕਰੂ ਕਿ ਤੂੰ?
ਕੋਈ ਨਾ, ਮਰਜ਼ੀ ਕਰ ਲਾ।
ਲੈ ਬਾਈ, ਪੱਠ ਲੈਣੀ ਅਸੀਂ ਦੋ ਤਿੰਨ ਹਜ਼ਾਰ, ਅੱਜ ਮਿਲ ਜੇ, ਮਹੀਨੇ ਨੂੰ ਮਿਲ ਜੇ, ਚਾਰ ਮਹੀਨੇ ਨੂੰ।
ਕੋਈ ਗੱਲ ਨਹੀਂ।
ਪੱਠ ਵੀ ਲੈਣੀ ਆ ਓਕੇ ਦੀ ਰਿਪੋਰਟ, ਤੇ ਡਾਕਟਰ ਸਾਹਿਬ ਦੀ ਕਰਨੀ ਆ ਪੂਰੀ ਆਪਾਂ ਸਾਰੀ ਮੰਡੀ ਨੇ ਸਪੋਰਟ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਠੀਕ ਹੈ ਗੱਲ? ਇਹ ਡਾਕਟਰ ਸਾਹਿਬ ਅਮਰੀਕਾ ਕੈਨੇਡਾ ਤੋਂ ਆਏ ਨੇ ਤੇ ਪਹਿਲਾਂ ਗੇੜਾ ਲਾ ਕੇ ਗਏ ਨੇ ਮੰਡੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ,
ਆਪਾਂ ਵੀਡੀਓ ਚਾਲੂ ਕਰ ਰਹੇ ਹਾਂ ਤੇ ਬਾਈਆਂ ਨੂੰ, ਚੈਨਲਾਂ ਨੂੰ ਕਹਿਣਾ ਵੀਡੀਓ ਵਧੀਆ ਬਣਾਇਓ।
ਠੀਕ ਹੈ ਜੀ,
ਧੰਨਵਾਦ ਸਾਰੀ ਮੰਡੀ ਦਾ। ਤੇ ਵੱਡੇ ਪੱਧਰ ਤੇ ਕੰਮ ਚੱਕਿਆ ਇਹ ਸਟੈਪ ਰਲ ਮਿਲ ਕੇ ਰਾਜੂ ਬਾਈ ਹੋਰਾਂ ਨੇ ਤੇ ਇਹਨਾਂ ਨੇ।
ਠੀਕ ਹੈ ਜੀ,
ਜਿਹੜੇ ਲੋਕ ਕਹਿੰਦੇ ਨੇ ਰਾਜੂ ਬਾਈ ਨੂੰ ਰਾਜੂ ਬਹੁਤ ਮਾੜਾ ਹੈ, ਪਰ ਰਾਜੂ ਆਪਦੇ ਅਸੂਲਾਂ 'ਚ ਨਹੀਂ ਮਾੜਾ, ਲੋਕ ਕਹੀ ਜਾਣ ਚਾਹੇ ਮੈਨੂੰ ਗਾੜਾ। ਠੀਕ ਹੈ? ਅਸੀਂ ਨੇ ਬਾਰਾਂ ਕਿੱਲਿਆਂ ਦੇ ਵਿੱਚ ਨਵੇਂ ਸ਼ਹਿਰ ਫਾਰਮ ਖੋਲਤਾ ਗਵਰਨਮੈਂਟ ਦੀ ਥਰੂ, ਨਵੀਂ ਕੰਪਨੀ ਦੀ ਥਰੂ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਡਾਕਟਰ ਸਾਹਿਬ ਤੋਂ ਦੋ ਚਾਰ ਗੱਲਾਂ ਮੈਂ ਪੁੱਛੂੰਗਾ।
ਠੀਕ ਹੈ ਜੀ,
ਤੇ ਨਾਲ ਮੈਂ ਜੋੜ ਲਿਆ ਬੀਗਾ ਬੋਲਾ ਜਿਹਾ ਬੰਦਾ।
ਠੀਕ ਹੈ, ਠੀਕ ਹੈ।
ਹੁਣ ਆਪਾਂ ਦੇਖਦੇ ਆਂ ਵੀ ਕਿਹੋ ਜਿਹਾ ਚੜਦਾ ਕੰਮ ਪੂਰ, ਮਹਾਰਾਜ ਰੱਖੂਗਾ ਖੈਰ।
ਚਲੋ ਵਧੀਆ ਹੀ ਚੜੂ।
ਵੀ ਸਾਨੂੰ ਲੋੜ ਹੈ ਪੱਠਾਂ ਦੀ ਹਰ ਹਫਤੇ।
ਠੀਕ ਹੈ,
ਜੇ ਡਾਕਟਰ ਸਾਹਿਬ ਗੇੜਾ ਮਾਰਿਆ ਕਰਨਗੇ, ਕੋਈ ਦਿੱਕਤ ਆ ਬੇਸ਼ੱਕ ਲੱਗ ਜੇ, ਨਹੀਂ ਜ਼ਰੂਰ ਆਇਆ ਕਰਾਂਗੇ। ਬਾਹਰਲੀਆਂ ਕੰਪਨੀਆਂ ਨੂੰ ਆਪਾਂ ਪੱਠਾਂ ਇਕੱਠੀਆਂ ਕਰਕੇ ਦੇਣੀਆਂ ਨੇ।
ਠੀਕ ਹੈ, ਠੀਕ ਹੈ।
ਇਹ ਧੰਦਾ ਲੋਕ ਕਹਿੰਦੇ ਤੇ ਵੀ ਖੜੂਗਾ, ਪਰ ਇਹ ਧੰਦਾ ਅਸੀਂ ਖੜਨ ਨਹੀਂ ਦੇਣਾ, ਇਹ ਦੁੱਗਣਾ ਵਧਾਤਾ।
ਖੜਦਾ ਹੀ ਨਹੀਂ, ਖੜੂ ਕਿਵੇਂ ਇਹ?
ਮੰਡੀਆਂ ਲਾਓ, ਛੋਟੀਆਂ ਲਾਓ, ਵੱਡੀਆਂ ਲਾਓ, ਛੋਟੀਆਂ ਚੋਂ ਵੱਡੀਆਂ ਚਲੇ ਜਾਓ, ਵੱਡੀਆਂ ਚੋਂ ਛੋਟੀਆਂ ਚਲੇ ਜਾਓ, ਖਰੀਦੀ ਕਰਕੇ ਸਾਨੂੰ ਕੰਪਨੀ ਨੂੰ ਮਾਲ ਪਹੁੰਚਾਓ। ਸਾਡਾ ਰਿਹਾ ਕੰਮ ਗਾਹਾਂ ਬਾਹਰਲੇ ਦੇਸ਼ ਪਹੁੰਚਾਉਣਾ। ਤੇ ਬਾਈਆਂ ਨੇ ਨਾਲ ਜੋੜ ਲਿਆ ਮੈਂ ਕੰਪਨੀ ਵਾਲਿਆਂ ਦੇ, ਧੰਨਵਾਦ।
ਠੀਕ ਹੈ,
ਹਾਂ ਡਾਕਟਰ ਸਾਹਿਬ, ਦੋ ਚਾਰ ਗੱਲਾਂ ਤੁਸੀਂ ਸਾਨੂੰ ਵੀ ਦੱਸੋ। ਲਾਓ ਮੈਂ, ਫਿਰ ਆਪਾਂ ਸੌਦਾ ਵੀ ਕਰਾਂਗੇ, ਵੀਡੀਓ ਵੀ ਜ਼ਰੂਰੀ ਬਣਾਉਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਸੋ ਆਪਣਾ ਪਿਤਾ ਪਿਤਾ ਪੁਰਖੀ ਇਹ ਕਿੱਤਾ ਸੀਗਾ ਜਿਹਨੂੰ ਅਸੀਂ ਭੁੱਲੇ ਹੋਏ ਆ,
ਹਾਂਜੀ ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ। ਇਹ ਇਹ ਕਿੱਤਾ ਕੋਈ ਨਹੀਂ, ਬੈਠੇ ਨੂੰ ਬਜ਼ੁਰਗ ਬੈਠੇ।
ਖੜੇ ਹੋ ਜਾਓ ਮਾੜਾ ਜਿਹਾ।
ਕੋਈ ਨਾ, ਕੋਈ ਨਾ।
ਇਹ ਕਿੱਤੇ ਨੂੰ ਅਸੀਂ ਪੂਰੇ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਜਾਣਾ, ਇਹ ਸਾਡੀ ਪਲਾਨਿੰਗ ਹੈਗੀ ਆ।
ਠੀਕ ਹੈ ਜੀ,
ਜਿਹੜੇ ਦੋਸਤ ਵੀਡੀਓ ਥਰੂ ਦੇਖਦੇ ਆ ਕਿ ਜਿਨ੍ਹਾਂ ਦੇ ਕੋਲ ਫਾਰਮ ਬਣਾਉਣ ਜੋਗਾ ਪੈਸੇ ਨਹੀਂ ਹੈਗੇ, ਮੰਨ ਲਓ ਉਹਨਾਂ ਕੋਲ ਉਹ ਇਸ ਬੱਕਰੀ ਪਾਲਣ ਦੇ ਵਿੱਚ ਆਉਣਾ ਚਾਹੁੰਦੇ, ਉਹਨਾਂ ਕੋਲ ਫਾਰਮ ਬਣਾਉਣ ਜੋਗੇ ਪੈਸੇ ਨਹੀਂ ਹੈਗੇ, ਉਹ ਸਾਡੇ ਨਾਲ ਕੰਟੈਕਟ ਕਰ ਲੈਣ, ਅਸੀਂ ਉਹਨਾਂ ਦੀਆਂ ਬੱਕਰੀਆਂ ਆਪਣੇ ਫਾਰਮ 'ਚ ਰੱਖ ਕੇ ਪਾਲਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਸੋ ਐਦਾਂ ਦੀਆਂ ਪਲਾਨਿੰਗਾਂ ਲੈ ਕੇ ਬੈਠੇ ਆ। ਜਿਨ੍ਹਾਂ ਦੇ ਕੋਲ ਜੋ ਵੀ ਕਿੱਤਾ ਛੋਟਾ ਵੀ ਹੈਗਾ, ਉਹ ਵੀ ਸਾਡੇ ਨਾਲ ਜੁੜ ਜਾਣ, ਅਸੀਂ ਉਹਨਾਂ ਦੇ ਉਹਨਾਂ ਦਾ ਜਿਹੜਾ ਮਾਲ ਖਰੀਦ ਕੇ ਅੱਗੇ ਵੇਚਾਂਗੇ। ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਠੀਕ ਹੈ। ਧੰਨਵਾਦ ਜੀ ਤੁਹਾਡਾ।
ਵਾਹ ਜੀ ਵਾਹ। ਲੈ ਵੀ ਆ ਜਾ ਬਾਈ।
ਲੈ ਪਹਿਲੀ ਵਾਰ ਟਪਾਰ ਨਹੀਂ ਤੈਨੂੰ ਮਾਰਦਾ ਨਾ, ਸਿਆਣੇ ਬੰਦੇ ਨਾਲ ਕੋਈ ਮਜ਼ਾਕਬਾਜ਼ੀ ਕਰਾਂ ਵੀ ਲੈ ਲੈ ਪੰਤਾਲੀ ਸੌ, ਲੈ ਲੈ ਪੰਜ, ਐਵੇਂ ਪਵਾ ਦਿਆਂ ਤੇਰੇ ਸਿਰ 'ਚ ਗੰਜ।
ਹਾਂ, ਠੀਕ ਹੈ ਜੀ।
ਲੈ ਰੁਪਈਆ ਲੈ ਛੇ ਹਜ਼ਾਰ ਪੱਠ ਦਾ, ਤੜਕੀ ਬੋਣੀ ਕਰਾ ਲਈ।
ਨਹੀਂ
ਬਾਪੂ ਠੀਕ ਹੈ, ਹੁਣ ਦੂਜੀ ਗੱਲ
ਮੇਰੀ ਵੀ ਹੋ ਜੂ ਬੋਣੀ,
ਨਹੀਂ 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 ਨਹੀਂ, ਪੈਸੇ ਦਾ ਨਹੀਂ ਕੋਈ ਚੱਕਰ ਜੀ, ਪੈਸੇ ਦਾ
ਆ ਲਓ ਫੜੋ ਪੈਸੇ ਦਿਓ।
ਪੈਸਿਆਂ ਬਿਨਾਂ ਤਾਂ ਗੱਲ ਬਣਦੀ ਨਹੀਂ।
ਕੋਈ ਗੱਲ ਨਹੀਂ, ਪੈਸੇ ਕੋਈ ਗੱਲ ਨਹੀਂ, ਪੈਸੇ ਨਹੀਂ ਰਾਜੂ, ਮੇਵ ਨਹੀਂ ਵਾਲੇ ਪੈਸੇ ਦੀ ਹੈਗਾ।
ਆਪਾਂ ਮੈਂ ਦੇਖੋ ਮੇਰੀ ਸੁਣੋ, ਮੈਂ ਮੈਂ ਦੋ ਚਾਰ ਗੱਲਾਂ ਨਹੀਂ ਕਰਨੀਆਂ, ਇੱਕੋ ਫਿਰ ਇੱਕ ਫਾਲਤੂ ਨਹੀਂ ਹੈਗਾ ਨਾ।
ਡਾਕਟਰ ਸਾਹਿਬ ਨੇ ਮਾਲ ਬਹੁਤ ਖਰੀਦਣਾ ਅੱਜ।
ਨਹੀਂ, ਉਹ ਤਾਂ ਠੀਕ ਆ ਖਰੀਦਣਾ, ਫਿਰ ਹੁਣ ਆਪਾਂ ਵੀ ਤੈਨੂੰ ਪਤਾ ਕਹਾਂ ਖਰੀਦਦੇ ਆ।
ਚੱਲ ਬਾਈ ਤੂੰ ਖਾਈ ਨਜ਼ਾਰਾ ਪਾ ਦੇ, ਬੌਣੀ ਕਰਨੇ ਯਾਰ ਬਾਈ, ਨਾ ਤਾਂ ਬਾਈ ਨੂੰ ਮਾਰ ਪਵੇ।
ਹਾਂ, ਬੋਣੀ ਦਾ ਟਾਈਮ ਹੈ ਬਸ।
ਜਾਂ ਸਾਢੇ ਛੇ ਦੀ ਹੋ ਗਈ, ਬਸ ਨਿਬੜ ਗਿਆ।
ਲਾ ਉੱਚੀ ਕਰੋ ਲੈ।
ਬਸ ਨਹੀਂ ਜੀ, ਨਿਬੜ ਗਿਆ।
ਨਹੀਂ, ਤੂੰ ਬੜਾ ਧੱਕਾ ਨਹੀਂ ਰਾਜੂ, ਬੜੀ
ਨਾ ਨਾ ਨਾ, ਨਿਬੜ ਗਿਆ,
ਨਹੀਂ ਜੇ ਨਹੀਂ ਮੰਨਣਾ ਕਰਦਾ ਕੋਈ ਗੱਲ ਨਹੀਂ, ਆਪਾਂ ਫਿਰ ਨਹੀਂ
ਉੱਚੀ ਉੱਚੀ ਲੈ, ਉੱਚੀ
ਬਸ ਨਿਬੜ ਗਿਆ,
ਨਹੀਂ ਫਿਰ ਰਹਿਣ ਦੋ, ਕੋਈ ਗੱਲ ਨਹੀਂ।
ਲਈ ਵੀ ਹੈ ਜੀ।
ਜੇ ਨਹੀਂ ਮੰਨ ਜੇ ਨਹੀਂ ਮੰਨੇਗਾ ਕੋਈ ਦਿੱਕਤ ਨਹੀਂ ਹੈਗਾ।
ਨਿਬੜ ਗਿਆ ਜੀ, ਨਿਬੜ ਗਿਆ ਜੀ, ਦੇ ਤੇ ਬਸ ਦੇਤੀ ਦੇਤੀ। ਆ ਸਾਈ ਵਾਲਾ ਤਾਂ ਅੱਜ ਮੈਨੂੰ ਵਾਪਸ ਰੱਖ। ਹੋ ਗਿਆ ਜੀ, ਹੋ ਗਿਆ। ਇਹ ਬੰਦਾ ਅੜੀ ਕਰਨ ਵਾਲਾ ਨਹੀਂ, ਮੈਨੂੰ ਪਤਾ। ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ,
ਓਏ ਟੱਕਰਾਂ ਮਾਰਦਾ।
ਪੰਜ, ਛੇ ਤੇ ਆ ਲਓ ਜੀ ਪੰਜ ਸੌ।
ਪੰਜ ਸੌ ਆ ਦੇ ਦਿਓ। ਠੀਕ ਹੈ ਜੀ ਬਾਪੂ।
ਬਦਲਵਾਂ ਤੇ ਹੋਏ, ਬੋਣੀ ਵਾਲਾ ਚੰਗਾ ਹੈ ਲੋਟ, ਇਹਦੇ ਨਾਲ ਸੌਦੇ ਕਰਾਂਗੇ।
ਸੌ ਦੇ ਦੋ, ਚਾਰ ਸੌ ਦੇ ਦੇ ਰਾਜੂ ਜੀ।
ਨਹੀਂ ਨਹੀਂ, ਬਸ ਆ ਹੋ ਗਿਆ। ਆ ਸਾਮੋ ਜੀ ਪੈਸੇ।